ਇੱਕ ਅਜਨਬੀ ਇੱਕ ਰਾਜੇ ਦੇ ਦਰਬਾਰ ਵਿੱਚ ਨੌਕਰੀ ਮੰਗਣ ਆਇਆ। ਜਦੋਂ ਉਸ ਨੂੰ ਉਸ ਦੀ ਕਾਬਲੀਅਤ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ, ਆਦਮੀ ਹੋਵੇ ਜਾਂ ਜਾਨਵਰ, ਮੈਂ ਉਸ ਦਾ ਚਿਹਰਾ ਦੇਖ ਕੇ ਉਸ ਦੇ ਬਾਰੇ ਦੱਸ ਸਕਦਾ ਹਾਂ। ਰਾਜੇ ਨੇ ਉਸ ਨੂੰ ਆਪਣੇ ਖਾਸ ਘੋੜੇ ਦੇ ਤਬੇਲੇ ਦਾ ਇੰਚਾਰਜ ਬਣਾ ਦਿੱਤਾ। ਕੁਝ ਦਿਨਾਂ ਬਾਅਦ ਰਾਜੇ ਨੇ ਉਸ ਨੂੰ ਉਸ ਦੇ ਸਭ ਤੋਂ ਮਹਿੰਗੇ ਅਤੇ ਪਸੰਦੀਦਾ ਘੋੜੇ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਇਹ ਕੋਈ ਨਸਲੀ ਘੋੜਾ ਨਹੀਂ ਹੈ। ਰਾਜੇ ਨੂੰ ਹੈਰਾਨੀ ਹੋਈ। ਉਸਨੇ ਜੰਗਲ ਵਿੱਚੋਂ ਘੋੜੇ ਦੇ ਮਾਲਕ ਨੂੰ ਬੁਲਾ ਕੇ ਪੁੱਛਿਆ। ਉਸਨੇ ਦੱਸਿਆ ਕਿ ਘੋੜਾ ਸ਼ੁੱਧ ਨਸਲ ਦਾ ਹੈ, ਪਰ ਇਸ ਦੀ ਮਾਂ ਤਾਂ ਜੰਮਦਿਆਂ ਹੀ ਮਰ ਗਈ ਸੀ। ਇਹ ਗਾਂ ਦਾ ਦੁੱਧ ਪੀ ਕੇ ਵੱਡਾ ਹੋਇਆ ਹੈ। ਰਾਜੇ ਨੇ ਆਪਣੇ ਸੇਵਕ ਨੂੰ ਬੁਲਾਇਆ ਤੇ ਪੁੱਛਿਆ ਕਿ ਤੈਨੂੰ ਕਿਵੇਂ ਪਤਾ ਲੱਗਾ ਕਿ ਘੋੜਾ ਸ਼ੁੱਧ ਨਸਲ ਦਾ ਨਹੀਂ ਹੈ? ਉਸਨੇ ਕਿਹਾ, ਜਦੋਂ ਇਹ ਘਾਹ ਖਾਂਦਾ ਹੈ, ਇਹ ਗਾਂ ਵਾਂਗ ਆਪਣਾ ਸਿਰ ਨੀਵਾਂ ਕਰਦਾ ਹੈ, ਜਦੋਂ ਕਿ ਇੱਕ ਸ਼ੁੱਧ ਨਸਲ ਦਾ ਘੋੜਾ ਘਾਹ ਨੂੰ ਆਪਣੇ ਮੂੰਹ ਵਿੱਚ ਲੈ ਕੇ ਆਪਣਾ ਸਿਰ ਉੱਚਾ ਕਰਦਾ ਹੈ। ਬਾਦਸ਼ਾਹ ਉਸ ਦੀ ਯੋਗਤਾ ਤੋਂ ਬਹੁਤ ਖੁਸ਼ ਹੋਇਆ। ਉਸਨੇ ਇਨਾਮ ਵਜੋਂ ਨੌਕਰ ਦੇ ਘਰ ਅਨਾਜ, ਘਿਓ ਆਦਿ ਭੇਜ ਦਿੱਤੇ ਅਤੇ ਉਸ ਨੂੰ ਰਾਣੀ ਦੇ ਮਹਿਲ ਵਿੱਚ ਤਾਇਨਾਤ ਕਰ ਦਿੱਤਾ। ਕੁਝ ਦਿਨਾਂ ਬਾਅਦ ਰਾਜੇ ਨੇ ਉਸ ਤੋਂ ਰਾਣੀ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਆਚਾਰ ਤਾਂ ਰਾਣੀ ਵਰਗਾ ਹੈ, ਪਰ ਖਾਨਦਾਨੀ ਰਾਣੀ ਨਹੀਂ ਹੈ। ਰਾਜੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਆਪਣੀ ਸੱਸ ਨੂੰ ਬੁਲਾਇਆ, ਸਾਰੀ ਗੱਲ ਦੱਸੀ ਤਾਂ ਸੱਸ ਨੇ ਕਿਹਾ, ਸੱਚ ਤਾਂ ਇਹ ਹੈ ਕਿ ਤੇਰੇ ਪਿਤਾ ਨੇ ਨੇ ਸਾਡੇ ਜਨਮ ਤੋਂ ਬਾਅਦ ਮੇਰੇ ਪਤੀ ਤੋਂ ਰਿਸ਼ਤਾ ਮੰਗਿਆ ਸੀ, ਪਰ ਸਾਡੀ ਧੀ ਛੇ ਮਹੀਨਿਆਂ ਵਿੱਚ ਹੀ ਮਰ ਗਈ ਸੀ। ਤੁਹਾਡੇ ਪਿਤਾ ਦੇ ਡਰ ਤੋਂ ਅਸੀਂ ਕਿਸੇ ਹੋਰ ਦੀ ਧੀ ਨੂੰ ਆਪਣਾ ਧੀ ਬਣਾ ਲਿਆ। ਰਾਜੇ ਨੇ ਫਿਰ ਆਪਣੇ ਸੇਵਕ ਨੂੰ ਪੁੱਛਿਆ, ਤੈਨੂੰ ਕਿਵੇਂ ਪਤਾ ਲੱਗਾ? ਉਹਨੇ ਕਿਹਾ, ਰਾਣੀ ਸਾਹਿਬਾ ਦਾ ਨੌਕਰਾਂ ਨਾਲ ਸਲੂਕ ਅਨਪੜ੍ਹ ਲੋਕਾਂ ਨਾਲੋਂ ਵੀ ਮਾੜਾ ਹੈ। ਇੱਕ ਰਾਜਸੀ ਪਰਿਵਾਰ ਦੇ ਬੰਦੇ ਦਾ ਦੂਜਿਆਂ ਨਾਲ ਪੇਸ਼ ਆਉਣ ਦਾ ਤਰੀਕਾ ਹੁੰਦਾ ਹੈ, ਜੋ ਰਾਣੀ ਸਾਹਿਬਾ ਕੋਲ ਬਿਲਕੁਲ ਨਹੀਂ ਹੁੰਦਾ। ਬਾਦਸ਼ਾਹ ਨੇ ਫਿਰ ਉਸ ਦੀਆਂ ਮਾਹਰ ਨਜ਼ਰਾਂ ਤੋਂ ਖੁਸ਼ ਹੋ ਕੇ ਉਸ ਨੂੰ ਇਨਾਮ ਵਜੋਂ ਬਹੁਤ ਸਾਰਾ ਅਨਾਜ ਅਤੇ ਬੱਕਰੀਆਂ ਦਿੱਤੀਆਂ ਅਤੇ ਨਾਲ ਹੀ ਉਸ ਨੂੰ ਆਪਣੇ ਦਰਬਾਰ ਵਿੱਚ ਤਾਇਨਾਤ ਕਰ ਦਿੱਤਾ।
ਕੁਝ ਸਮਾਂ ਬੀਤਿਆ ਤਾਂ ਰਾਜੇ ਨੇ ਨੌਕਰ ਨੂੰ ਫਿਰ ਬੁਲਾਇਆ ਅਤੇ ਆਪਣੇ ਬਾਰੇ ਪੁੱਛਿਆ। ਤਾਂ ਨੌਕਰ ਨੇ ਕਿਹਾ, ਜੇ ਮੇਰੀ ਜਾਨ ਸੁਰੱਖਿਅਤ ਹੈ ਤਾਂ ਮੈਂ ਦੱਸਾਂ। ਰਾਜੇ ਨੇ ਵਾਅਦਾ ਕੀਤਾ। ਉਸਨੇ ਕਿਹਾ, ਨਾ ਤਾਂ ਤੁਸੀਂ ਰਾਜੇ ਦੇ ਪੁੱਤਰ ਹੋ ਅਤੇ ਨਾ ਹੀ ਰਾਜੇ ਵਾਂਗ ਵਿਵਹਾਰ ਕਰਦੇ ਹੋ। ਰਾਜੇ ਨੂੰ ਬਹੁਤ ਗੁੱਸਾ ਆਇਆ, ਪਰ ਉਸਨੇ ਉਹਦੀ ਜਾਨ ਦੀ ਸੁਰੱਖਿਆ ਦਾ ਵਾਅਦਾ ਕੀਤਾ ਸੀ। ਸੋ ਰਾਜਾ ਸਿੱਧਾ ਆਪਣੀ ਮਾਂ ਦੇ ਮਹਿਲ ਵਿੱਚ ਚਲਾ ਗਿਆ। ਮਾਂ ਨੇ ਕਿਹਾ, ਇਹ ਸੱਚ ਹੈ, ਤੂੰ ਚਰਵਾਹੇ ਦਾ ਪੁੱਤਰ ਹੈ। ਸਾਡੇ ਬੱਚੇ ਨਹੀਂ ਹਨ, ਇਸ ਲਈ ਅਸੀਂ ਤੈਨੂੰ ਗੋਦ ਲੈ ਕੇ ਪਾਲਿਆ। ਰਾਜੇ ਨੇ ਨੌਕਰ ਨੂੰ ਬੁਲਾ ਕੇ ਪੁੱਛਿਆ, ਦੱਸੋ ਤੈਨੂੰ ਕਿਵੇਂ ਪਤਾ ਲੱਗਾ? ਉਸਨੇ ਕਿਹਾ, ਜਦੋਂ ਰਾਜਾ ਕਿਸੇ ਨੂੰ ਇਨਾਮ ਦਿੰਦਾ ਹੈ ਤਾਂ ਉਹ ਉਸ ਨੂੰ ਹੀਰੇ, ਮੋਤੀਆਂ ਅਤੇ ਗਹਿਣਿਆਂ ਦੇ ਰੂਪ ਵਿੱਚ ਦਿੰਦਾ ਹੈ, ਪਰ ਤੁਸੀਂ ਭੇਡਾਂ, ਬੱਕਰੀਆਂ ਅਤੇ ਖਾਣ ਪੀਣ ਦੀਆਂ ਵਸਤੂਆਂ ਦਿੰਦੇ ਹੋ। ਇਹ ਰਵੱਈਆ ਕਿਸੇ ਰਾਜੇ ਦਾ ਨਹੀਂ, ਸਿਰਫ ਚਰਵਾਹੇ ਦੇ ਪੁੱਤਰ ਦਾ ਹੈ। ਕਿਸੇ ਵਿਅਕਤੀ ਕੋਲ ਕਿੰਨੀ ਦੌਲਤ, ਸੁੱਖ, ਖੁਸ਼ਹਾਲੀ, ਰੁਤਬਾ, ਗਿਆਨ, ਬਾਹੂਬਲ ਦੀ ਤਾਕਤ ਹੈ, ਇਹ ਸਭ ਬਾਹਰੀ ਦਿਖਾਵੇ ਹਨ। ਕਿਸੇ ਵਿਅਕਤੀ ਦੀ ਅਸਲੀਅਤ ਉਸ ਦੇ ਵਿਵਹਾਰ ਅਤੇ ਉਸ ਦੇ ਇਰਾਦਿਆਂ ਤੋਂ ਨਿਰਧਾਰਤ ਹੁੰਦੀ ਹੈ, ਨਾ ਕਿ ਉਸ ਦੀ ਦੌਲਤ ਨਾਲ। ਸਟੇਟਸ ਬਦਲ ਜਾਂਦੇ ਨੇ, ਪਰ ਸੋਚ ਨਹੀਂ ਬਦਲਦੀ।